ਦੇ ਵਿੱਚ ਵੀ ਜੋ ਜਿਵੇਂ ਕਿ ਆਪਾਂ ਪਹਿਲੇ ਹੀ ਜਾਣਦੇ ਆ ਕਿ ਪੰਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਕਿ ਅਪਰਾਧ ਪੰਜਾਬ ਉਸ ਦੇ ਸੰਦਰਭ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜਨ ਆਈਪੀਐਸ ਐਸਐਸਪੀ ਫਰੀਦਪੁਰ ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਇੱਕ ਜਤੂ ਵਿੱਚ ਬੜਾ ਦੰਦੇਦਾਰ ਉਹ ਦੀ ਵਾਰਦਾਤ ਥੋੜੀ 10 ਤਰੀਕ ਨੂੰ ਟੈਂਪੋਰੀ ਸੀ ਇੱਕ 17 ਤਰੀਕ ਨੂੰ ਵਾਰਦਾਤ ਹੋਈ ਸੀ ਤੋਂ ਮੈਡਮ ਨੇ ਉਹਦਾ ਕ੍ਰੰਪ ਐਕਸ਼ਨ ਕਰਦਿਆਂ ਦੋ ਅਲੱਗ-ਅਲੱਗ ਟੀਮਾਂ ਡੀਐਸਪੀ ਜਤੂ ਸ਼੍ਰੀ ਮਨੋਜ ਕੁਮਾਰ ਜੀ ਔਰ ਅਰਨ ਉਹਨਾਂ ਜਿਹੜੇ ਸਾਡੇ ਡੀਐਸਪੀ ᱜੀਏ ਨਾਲ ਜਤੂ ਸੀਆਈਏ ਸਟਾਫ ਔਰ ਐਸਐਚਓ ਜਤੂ ਦੀਆਂ ਟੀਮਾਂ ਨੇ ਇਹਨਾਂ ਨੂੰ ਕ੍ਰੰਪ ਐਕਸ਼ਨ ਕਰਦਿਆਂ ਉਹ ਲੜਕਿਆਂ ਨੂੰ ਕਾਬੂ ਕੀਤਾ ਜਿਉਂ ਦੇ ਵਿੱਚ ਇੱਕ ਲੜਕੇ ਦਾ ਨਾਮ ਹੈ ਗੁਰ ਗੁਰ ਪਿਆਰ ਸਿੰਘ ਔਰ ਉਹਨੇ ਇੱਕ ਨਵਾਂ ਮੁੰਡਾ ਨਾਮ ਲਾ ਲਿਆ ਜਿਹਦਾ ਨਾਮ ਹੈ ਸੁਲਤਾਨ ਸਿੰਘ ਅੱਜ ਇਹਨਾਂ ਨੂੰ ਇੱਕ ਨੂੰ ਕੱਲ ਅਰੈਸਟ ਕੀਤਾ ਉਹਦੇ ਨਿਸ਼ਾਨਦੇਹੀ ਤੇ ਅੱਜ ਫਿਰ ਜਿਹੜਾ ਦੂਜਾ ਸੁਲਤਾਨ ਸਿੰਘ ਨੂੰ ਐਸ ਐਚਓ ਜੱਤੂ ਤੇ ਸੀਆਈਏ ਜੱਤੂ ਦੀ ਟੀਮ ਨੇ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕੋਲੋਂ ਇੱਕ ਦੋ ਪਿਸਟਲ 32 ਬੋਰ ਦੇ ਬRAND ਹੋਏ ਆ ਔਰ ਅ ਲਾਈਵ ਕਾਰਟ੍ਰਿਜਸ ਬRAND ਹੋਏ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਬਾਜ਼ਾਰ ਦੇ ਵਿੱਚ ਵਰਤਿਆ ਸੀ ਦੱਸਣਯੋਗ ਇਹ ਹੈ ਕਿ ਜੀ ਇਹਨਾਂ ਨੇ 10 ਤੱਕ ਇੱਕ ਅਟੈਂਪਟ ਕੀਤੀ ਸੀ ਤੇ ਚਾਈਨਾ ਬਾਜ਼ਾਰ ਦੇ ਕੋਲ ਉਹਦੇ ਵਿੱਚ ਕਾਮਯਾਬੀ ਹੋ ਸਕੇ ਤੇ ਫਿਰ ਭੱਜ ਗਏ ਤੋਂ ਉਹਨਿੰਦਾਂ ਨੇ 17 ਤਰੀਕ ਨੂੰ ਇੱਕ 4000 ਦੀ ਅਟੈਂਪਟ ਕੀਤੀ ਹੈ ਜੀ ਤੇ ਮਿਸਟਰ ਸ਼ੀਨੂ ਵੋਲ ਦੇ ਕੋਲ ਤੋਂ ਇਹ ਜਿਹੜਾ ਹੈ ਗੁਰਪ੍ਰਤਾਪ ਇਹ ਪਹਿਲਾਂ ਵੀ ਇਹਦਾ ਜਿਹੜਾ ਰਿਕਾਰਡ ਹੈ ਉਹ ਸ਼ੈਡੋ ਹੈ ਤੇ ਚਾਰ ਮੁਕਦਮੇ ਲੁਟਾਖੂਆਂ ਦੇ ਦਰਜ ਹਨ ਇਹ ਚ ਆਮ ਜ਼ਿਕਰਤਾ ਵੀ ਹੈ ਤੋਂ ਇਹ ਜਿਹੜਾ ਕਿ ਇਹਨਾਂ ਨੇ ਇੱਥੇ ਕਾਫੀ ਸੰਸ਼ਨੀ ਪਾਈ ਸੀ ਛੋਟੇ ਜਿਹੇ ਬਾਜ਼ਾਰ ਦੇ ਵਿੱਚ ਸਹਿਮ ਸੀਗਾ ਤੇ ਇਹਨਾਂ ਨੇ ਇਹ ਜਿਹੜਾ ਸਾਡੀ ਟੀਮ ਨੇ ਅੱਛਾ ਕੰਮ ਕੀਤਾ ਔਰ ਇਹਨਾਂ ਦੋਨਾਂ ਨੂੰ ਕਾਬੂ ਕਰ ਲਿਆ ਔਰ ਇਹਨਾਂ ਕੋ ਹੋਰ ਵੀ ਵਾਰ ਦਤਾਂ ਸਾਹਮਣੇ ਆਉਂਦਾ ਤੁਹਾਨੂੰ ਅੰਦੇਸ਼ਾ ਹੈ ਇਹਨਾਂ ਤੋਂ ਕੋਈ ਕੈਚ ਕਰੇ ਵੀ ਪਰਮਾ 4000 ਇਹਨਾਂ ਨੇ ਖੋਇਆ ਸੀਗਾ ਜੀ ਉਹ ਉਹਨੇ ਤਾਂ ਰਿਮਾਂਡ ਲੈ ਕੇ ਭਰਪਰਾਗੇ ਮਿਲ ਜਾਂਦੇ ਹੋਰ ਕੀ ਕੁਝ ਕਰਾਂਗੇ ਵਪਨ ਹੈ ਜੀ ਜਿਹੜੇ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੇ ਹੈ ਔਰ ਪਲੱਸ ਜਿਹੜਾ ਇਹਨੇ ਮੋਟਰਸਾਈਕਲ ਗੁਰਪਿਆਰ ਨੇ ਵਰਤਿਆ ਹੈ ਉਹ ਵੀ ਵਰਤਿਆ ਤਾਂ ਇਹ ਵਾਰਦਾਤ ਦੇ ਵਿੱਚ ਦੋ ਬੰਦੇ ਸ਼ਾਮਿਲ ਸੀ ਜਾਂ ਹੋਰ ਬੰਦੇ ਸ਼ਾਮਿਲ ਸੀ ਕਿ ਸਵਾਰ ਹੈ ਇਹ ਜਿਹੜੀ ਵਾਰਦਾਤ ਦੇ ਵਿੱਚ ਜਿਹੜਾ ਇਹਨਾਂ ਦਾ ਮੇਨ ਗੁਰਪਿਆਰ ਹੈ ਉਹਨੇ ਸੁਲਤਾਨ ਨੂੰ ਨਾਰ ਲਾਇਆ ਇੱਕ ਬੰਦਾ ਹੋਰ ਫਿਗਰ ਹੋ ਰਿਹਾ ਹੈ ਉਹ ਅਸੀਂ ਫੜ ਕੇ ਤੁਹਾਨੂੰ ਦੁਬਾਰਾ ਡਿਟਲ ਹੋ ਦੱਸਾਂਗੇ